ਨਾ ਉਹ ਬਿਨਸੈ ਨਾ ਹਮ ਕੜਿਆ।
ਇਸ ਤਰ੍ਹਾਂ ਮਾਲਕ ਜੀ, ਨਾ ਉਹ ਬਿਨਸੈ, ਨਾਸ ਤੋਂ ਰਹਿਤ ਹੋ ਅਕਾਲ ਪੁਰਖ ਵਾਹਿਗੁਰੂ ਜੀ, ਨਾ ਹਮ ਕੜਿਆ। ਕੜਿਆ ਵੈਸੇ ਭਾਈ ਵੀਰ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਕੋਸ਼ ਵਿੱਚ ਇੱਕ ਬੜਾ ਪਿਆਰਾ ਅਰਥ ਕੀਤਾ ਹੈ। ਕੜਿਆ ਤੋਂ ਭਾਵ ਉਬਲਣਾ। ਤੁਸੀਂ ਬਹੁਤੀ ਵਾਰ ਵੇਖਿਆ ਹੋਏਗਾ, ਅੰਦਰ ਕਈ ਵਾਰੀ ਉਬਾਲੇ ਖਾਂਦਾ ਹੈ। ਪੁੱਛਿਆ ਕਿ ਅੰਦਰ ਕੋਈ ਅੱਗ ਲੱਗੀ ਹੋਈ ਹੈ? ਨਹੀਂ, ਉਹ ਅਣਦਿਸਦੀ ਅੱਗ ਹੈ, ਉਹ ਵਿਕਾਰਾਂ ਦੀ ਅੱਗ ਹੈ, ਉਹ ਵਾਸ਼ਨਾ ਦੀ ਅੱਗ ਹੈ, ਉਹ ਮਲੀਨਤਾ ਦੀ ਅੱਗ ਹੈ। ਕਿਸੇ ਪਰਾਏ ਦੇ ਤਨ ਨੂੰ ਵੇਖ ਕੇ, ਪਰਾਏ ਦੇ ਧਨ ਨੂੰ ਵੇਖ ਕੇ ਨਜ਼ਰ ਨਹੀਂ ਆਉਂਦੀ, ਬੰਦਾ ਆਪਣੇ ਆਪ ਕਲਪੀ ਜਾਂਦਾ ਹੈ। ਗਵਾਂਢੀ ਘਰ ਇਹ ਕੁਝ ਹੋ ਕਿਵੇਂ ਗਿਆ, ਮੈਨੂੰ ਕਿਉਂ ਨਹੀਂ ਮਿਲਿਆ? ਅੱਜ ਸੰਸਾਰ ਦੀ ਇਸ ਬਹੁਤਾਂਤ ਰੂਪ ਵਿੱਚ ਦੁਖਾਂਤ ਵੇਂਹਦੇ ਹੋ। ਪਰ ਗੁਰੂ ਸਾਹਿਬ ਨੇ ਕਿਹਾ ਸੀ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਇਹਨਾਂ ਗੱਲਾਂ ਨੂੰ ਅੱਜ ਸਿੱਖ ਵੀ ਭੁੱਲ ਗਏ। ਤੇ ਸਾਹਿਬ ਕਹਿੰਦੇ ਨੇ, ਇਸ ਤਰ੍ਹਾਂ ਭਾਈ ਉਹ ਕੜਿਆ, ਉਹ ਝੂਰਦੇ ਰਹਿੰਦੇ ਨੇ, ਆਪਣੇ ਆਪ ਤੋਂ ਖਿਝਦੇ ਰਹਿੰਦੇ ਨੇ। ਇਹਨੂੰ ਤਾਂ ਭਾਈ ਕਾਹਨ ਸਿੰਘ ਨਾਭਾ ਨੇ ਵੀ ਇੱਕ ਅਰਥ ਕੀਤੇ। ਆਪਾਂ ਆਸਾ ਕੀ ਵਾਰ ਵਿੱਚ ਉਹਨਾਂ ਨੇ ਬੜੇ ਪਿਆਰੇ ਬੋਲ ਕਹੇ, ਜੇਤਾ ਪੜ੍ਹਿਆ ਤੇਤਾ ਕੜਿਆ। ਬੰਦੇ ਵਿਦਵਤਾ ਹਾਸਲ ਕਰਕੇ ਵੀ, ਗਿਆਨਵਾਨ ਹੋ ਕੇ ਵੀ ਇੱਕ ਦੂਜੇ ਤੋਂ ਜਦੋਂ ਨਫ਼ਰਤ ਕਰਦੇ ਨੇ ਨਾ, ਯਾਦ ਰੱਖਿਆ ਜੇ, ਜਿਸ ਗਿਆਨ ਨੇ ਉਹਨਾਂ ਦੇ ਬੰਧਨਾਂ ਨੂੰ ਕੱਟਣਾ ਸੀ, ਉਸੇ ਗਿਆਨ ਦੀ ਹੰਗਤਾ ਖੋਣ ਕਰਕੇ ਉਹ ਵਿਚਾਰੇ ਆਪਣੇ ਆਪ ਉਬਲਦੇ ਪਏ ਨੇ। ਇਹਨੂੰ ਸਾਹਿਬ ਕਹਿੰਦੇ ਨੇ, ਜਦੋਂ ਮਾਲਕ ਦੀ ਨਿਰਮਲ ਬਖਸ਼ਿਸ਼ ਮਿਲਦੀ ਏ ਨਾ, ਗੁਰੂ ਦੀ ਕਿਤੇ ਰਹਿਮਤ ਮਿਲਦੀ ਏ, ਨਾਮ ਜਪ ਕੇ, ਬਾਣੀ ਪੜ੍ਹ ਕੇ, ਨਿਰਮਲ ਗਿਆਨ ਲੈ ਕੇ, ਸਿਧਾਂਤ ਨੂੰ ਮੰਨ ਕੇ, ਫਿਰ ਸਾਹਿਬ ਕਹਿੰਦੇ ਨਾ ਹਮ ਕੜਿਆ, ਫਿਰ ਉਹ ਝੂਰਦੇ ਨਹੀਂ ਖਨ।